ਪੰਜਾਬ ਸਰਕਾਰ ਵੱਲੋਂ ਜੁਧ ਨਸ਼ਾ ਵਿਰੋਧੀ ਤਰਾਇ ਹੁੰਦੈ ਕੱਲ ਬਟੰਡਾ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਥਾਣਾ ਕਨਾਲ ਕਲੋਨੀ ਦਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਬਹਿਮਨ ਪੁਲ ਦਵਾਨਾ ਦੇ ਨੇੜੇ ਤਾਂ ਇੱਕ ਵਿਅਕਤੀ ਸਕੂਟੀ ਦੇ ਉੱਪਰ ਆ ਰਿਹਾ ਸੀਗਾ ਉਸ ਨੂੰ ਇੰਟਰਸੈਪਟ ਸਾਡੀ ਟੀਮ ਨੇ ਕੀਤਾ ਸਕੂਟੀ ਦੇ ਉੱਪਰ ਉਹਨੂੰ ਚੈੱਕ ਕਰਨ ਦੇ ਉੱਪਰ ਸਾਡੇ ਕੋਈ ਪੋਜੈਸ਼ਨ ਦੇ ਵਿੱਚੋਂ 505 ਗ੍ਰਾਮ ਜਿਹੜੀ ਸੀ ਇਹ ਹੈਰੋਇਨ ਬਰਾਮਦ ਹੋਈ ਆ ਇਸ ਦੇ ਵਿੱਚ ਜਿਹੜਾ ਇਹ ਰਾਹੁਲ ਨਾਮ ਦਾ ਵਿਅਕਤੀ ਸੀਗਾ ਇਹ ਪੁੱਤਰ ਰਾਮਦਰ ਇਹ ਜਨਤਾਨਗਰ ਦਾ ਰਹਿਣ ਵਾਲਾ ਹੈ ਤੇ ਇਹ ਪਹਿਲਾ ਜਿਹੜਾ ਹੈਗਾ ਇਹਦੇ ਉੱਪਰ ਪਹਿਲਾਂ ਕੋਈ ਵੀ ਕਦੋਂ ਦਾ ਦਰਜ ਨਹੀਂ ਸੀਗਾ ਕੱਲ ਫਸਟ ਟਾਈਮ ਜਿਹੜਾ ਹੈਗਾ ਇਹ ਸਕੂਟੀ ਦੇ ਉੱਪਰ ਜਦੋਂ ਆਇਆ ਸਾਡੀ ਥਾਣਾ ਕਨਾਲ ਕਲੋਨੀ ਦੀ ਟੀਮ ਨੇ ਜਦੋਂ ਇਹਨੂੰ ਇੰਟਰਸੈਪਟ ਕੀਤਾ ਤਾਂ ਮੌਕੇ ਦੇ ਉੱਪਰ ਡੀਐਸਪੀ ਸਾਹਿਬ ਸਿਟੀ 1 ਸ੍ਰੀ ਸੰਦੀਪ ਭਾਟੀ ਜੀ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ 505 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਵਾਈ ਗਈ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਕਦਮਾ ਨੰਬਰ 212 ਅੰਡਰ ਸੈਕਸ਼ਨ 21ਸੀ ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਤੇ ਫਰਦਰ ਜਿਹੜੀ ਮਕਦਮਾ ਤਫਤੀਸ਼ ਦੇ ਵਿੱਚ ਮੋਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਰਾਹੁਲ ਨਾਮ ਦਾ ਵਿਅਕਤੀ ਹੈ ਕਾਫੀ ਲੰਬੇ ਸਮੇਂ ਦੇ ਵਿੱਚ ਤਹਿ ਜਨਤਾਨਗਰ ਜਿਹੜਾ ਸੰਤਪੁਰਾ ਰੋਡ ਹੈ ਉਹਤੇ ਰੇਲਵੇ ਟਰੈਕ ਦੇ ਉੱਪਰ ਜੋ ਕਿ ਸਾਡਾ ਹੌਟਸਪੌਟ ਏਰੀਆ ਵੀ ਡਿਕਲੇਅਰ ਕੀਤਾ ਹੋਇਆ ਹੈ ਉਥੇ ਛੋਟੀ ਮਾਤਰਾ ਦੇ ਵਿੱਚ 5-5 10-10 ਗ੍ਰਾਮ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਨਸ਼ੇ ਦੀ ਸਪਲਾਈ ਕਰਦਾ ਸੀਗਾ ਤੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਅੱਗੇ ਛੋਟੇ ਇਹਨੇ ਹੋਰ ਵੀ ਬੰਦੇ ਰੱਖੇ ਹੋਏ ਸੀਗੇ ਜਿਹੜੇ ਇਹਦੇ ਨਸ਼ਾ ਲੈ ਕੇ ਜਿਹੜਾ ਸੀਗਾ ਅੱਗੇ ਡਿਲੀਵਰ ਕਰਦੇ ਸੀਗੇ ਜਿਸ ਕਰਕੇ ਸੰਤਪੁਰਾ ਰੋਡ ਤੋਂ ਸਾਨੂੰ ਕਾਫੀ ਦੇਰ ਦੀ ਜਿਹੜੀ ਸ਼ਿਕਾਇਤ ਆ ਰਹੀ ਸੀਗੀ ਲੋਕਾਂ ਤੋਂ ਪਬਲਿਕ ਤੋਂ ਵੀ ਪ੍ਰੈਸ ਵਾਲਿਆਂ ਤੋਂ ਵੀ ਕਿ ਜਿਹੜਾ ਸੰਤਪੁਰਾ ਰੋਡ ਹੈ ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇੜੀ ਆ ਕੇ ਜਿਹੜੇ ਹੈਗਾ ਨਸ਼ਾ ਲੈ ਕੇ ਜਾਂਦੇ ਆ ਸੋ ਉਸੇ ਇਨਪੁਟ ਤੇ ਕੰਮ ਕਰਦੇ ਆ ਹੋਏ ਆ ਥਾਣਾ ਕਨਾਲ ਕੋਲਨੀ ਦੀ ਟੀਮ ਨੇ ਨਾਕਾਬੰਦੀ ਕੀਤੀ ਨਾਕਾਬੰਦੀ ਦੇ ਉੱਤੇ ਜਿਹੜਾ ਇਹ ਬੰਦਾ ਸੀਗਾ ਰਾਹੁਲ ਇਹ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੇ ਇਹਦੇ ਕੋਲ 505 ਗ੍ਰਾਮ ਜਿਹੜੀ ਹੈਰਨ ਬਰਾਬਦ ਹੋਈ ਜਿਸ ਤੇ ਅਸੀਂ ਮੁਕੱਦਮਾ ਥਾਣਾ ਕਨਾਲ ਕੋਲਨੀ ਦੇ ਵਿੱਚ ਦਰਜ ਕੀਤਾ ਦਰਜ ਕਰਨ ਤੋਂ ਬਾਅਦ ਜਿਹੜੀ ਮੁੱਢਲੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਇਹ ਸ਼ਾਂਤ ਨਿਸ਼ੂ ਨਾਮ ਦਾ ਇੱਕ ਵਿਅਕਤੀ ਹੈ ਇਸ਼ੂ ਜੋ ਕਿ ਕਪੂਰਤਲਾ ਜੇਲ੍ਹ ਦੇ ਵਿੱਚ ਬੰਦ ਹੈ ਇਹ ਜੰਧਰ ਨਗਰ ਦਾ ਰਹਿਣ ਵਾਲਾ ਤੇ ਇਸ ਦੇ ਉੱਪਰ ਪਹਿਲਾਂ ਐਨਡੀਪੀਐਸ ਦੇ ਪੰਜ ਮੁਕਦਮੇ ਦਰਜ ਨੇ ਜਿਸ ਦੇ ਵਿੱਚੋਂ ਇੱਕ ਮੁਕਦਮਾ ਐਨਡੀਪੀਐਸ ਕਵਰਸ਼ਪ ਕੁਆਲਟੀ ਦਾ ਦੇ ਵਿੱਚ ਇਹ ਸਜ਼ਾ ਵੀ ਹੋ ਚੁੱਕਿਆ ਉਹਦੇ ਵਿੱਚ 10 ਸਾਲ ਦੀ ਇਹਨੂੰ ਸਜ਼ਾ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਇਹ ਸਜ਼ਾ ਘਟ ਰਿਆ ਉਸ ਦੇ ਨਾਲ ਹੀ ਤਾਲਮੇਲ ਕਰਕੇ ਜਿਹੜਾ ਸੀਗਾ ਰਾਹੁਲ ਨੂੰ ਨਸ਼ਾ ਸਪਲਾਈ ਦਿੰਦਾ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਜਿਹੜਾ ਇਸ਼ੂ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਉਸ ਬੰਦ ਦੀ ਅਸੀਂ ਪ੍ਰੋਡਕਸ਼ਨ ਵਾਰੈਂਟ ਹਾਸਲ ਕਰਕੇ ਉਹਨੂੰ ਜਲਦੀ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਦੀ ਤਫ਼तीश ਕਰਾਂਗੇ ਕਿ ਉਹਦੇ ਇਸ ਦੇ ਨਾਲ ਕਿਹੜਾ ਸਬੰਧ ਨੇ ਕਿਹੜੇ ਕਿਹੜੇ ਹੋਰ ਬ ਸਾਰੇ ਜਿਹੜਾ ਨੈਟਵਰਕ ਹੈ ਤਾਂ ਪਰਦਾ ਫਾਸ਼ ਕੀਤਾ ਜਾਊਗਾ ਮਤਲਬ ਕਿ ਸਰ ਲੈ ਕੇ ਕਿੱਥੋਂ ਹੰਦਾ ਸੀ ਇਹਨਾਂ ਨੇ ਇਸ ਬੰਦੇ ਵਿੱਚ ਇਹਦੀ ਬੁਢਲੀ ਪੁਸ਼ਕਿਸ਼ ਦੇ ਵਿੱਚ ਆਇਆ ਹੈ ਕਿ ਜਿਹੜਾ ਬੰਦਾ ਇਸ਼ੂ ਹੈਗਾ ਜੋ ਕਪੂਰਥਲਾ ਜੇਲ੍ਹ ਵਾਲਾ ਬੰਦਾ ਹੈ ਉਹ ਇਸ ਨਾਲ ਤਾਲਮਿਲ ਕਰਦਾ ਸੀਗਾ ਤੇ ਇੱਥੇ ਜਿੱਥੇ ਇਹ ਸਪੌਟ ਦੱਸਦਾ ਸੀਗਾ ਉੱਥੇ ਉਸ ਦਾ ਬੰਦਾ ਆ ਕੇ ਇਹਨੂੰ ਜਿਹੜੀ ਹੈਰਨ ਦੀ ਸਪਲਾਈ ਕਰਕੇ ਦਿੰਦਾ ਸੀਗਾ ਕਿਉਂਕਿ ਇਹ ਵੀ ਜਨਤਨਗਰ ਦਾ ਰਹਿਣ ਵਾਲਾ ਹੈ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦਾ ਹੈ ਤੇ ਪਹਿਲਾਂ ਤੋਂ ਹੀ ਜਾਣਦੇ ਆ ਤੇ ਉਸ ਬੰਦੇ ਉੱਪਰ ਪੰਜ ਜਿਹੜੇ ਮੁਕਦਮੇ ਦਰਜ ਨੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਵੀ ਦਰਜ ਹੈਗਾ ਤਾਂ ਉਹ ਇਹਨੂੰ ਨੈਟਵਰਕ ਰਾਹੀਂ ਕਨੈਕਟ ਕਰਦਾ ਸੀਗਾ ਤੇ ਉੱਥੇ ਜਿੱਦ ਕਨੈਕਟ ਕਰਕੇ ਵੀ ਉਹਦੇ ਬੰਦੇ ਨੂੰ ਸਪਲਾਈ ਕਰਕੇ ਜਾਂਦੇ ਸੀਗੇ ਕਿਹੜੇ-ਕਿਹੜੇ ਬੰਦੇ ਦੇ ਕੇ ਗਏ ਸੀਗੇ ਕਿਹੜੇ-ਕਿਹੜੇ ਉਹਦੇ ਹੋਰ ਬੰਦੇ ਉਸਦੇ ਨੈਟਵਰਕ ਦੇ ਵਿੱਚ ਸ਼ਾਮਲ ਨੇ ਸੀ ਉਹਨੂੰ ਪ੍ਰੋਡਕਸ਼ਨ ਬੰਡ ਤੇ ਲਿਆ ਰਹੇ ਆ ਤੇ ਉਹਦੀ ਪੁੱਛਗਿੱਛ ਦੇ ਵਿੱਚ ਇਸ ਚੀਜ਼ ਦਾ ਪਲਾਸਾ ਕਰਾਂਗੇ ਸਰ ਜੀ ਗੱਲ ਕਰੀ ਜਿਹਦੇ ਸਾਥੀ ਦਾ ਇਹ ਦੇ ਵਿੱਚ ਬੰਦਾ ਹੈ ਉਹਦੇ ਨਾਲ ਕਾਲ ਦੇ ਸਰਕਾਰੀ ਨੰਬਰ ਤੋਂ ਕਰਦਾ ਇਹਦਾ ਰਿਕਾਰਡ ਆ ਉਹਨੇ ਮੋਬਾਈਲ ਲੱਗਦਾ ਇਦੇ ਵਿੱਚ ਜਿਹੜੀ ਇਹਨੇ ਮੁਰਲੀ ਪੁਸ਼ਤੀਸ ਦੇ ਵਿੱਚ ਇਹ ਦੱਸਿਆ ਕਿ ਪਿਛਲੀ ਵਾਰੀ ਉਹਨਾਂ ਮੁਲਾਕਾਤ ਕਰਨ ਗਿਆ ਸੀਗਾ ਮੁਲਾਕਾਤ ਦੇ ਵਿੱਚ ਇਸਨੇ ਕੋਲਡ ਵਰਡਸ ਨਾਲ ਉਹਦੇ ਨਾਲ ਗੱਲ ਕੀਤੀ ਸੀ ਕਿ ਭਈ ਇਸ ਤਰੀਕੇ ਦਾ ਮੈਨੂੰ ਜਿਵੇਂ ਉਹ ਕਹਿੰਦਾ ਮੈਂ ਰਿਸ਼ਤੇਦਾਰ ਨੇ ਮਿਲਣਾ ਜਾ ਉਹ ਕੋਲਡ ਵਰਡਰ ਨਾਲ ਗੱਲ ਕੀਤੀ ਸੀਗੀ ਇਹਨੇ ਬਾਕੀ ਜਿਹੜੀ ਮੋਬਾਈਲ ਵਾਲੀ ਗੱਲ ਹੈ ਉਸ ਵਿਸ਼ੇ ਤੇ ਵੀ ਅਸੀਂ ਇਹਦੇ ਨਾਲ ਇਨਟੈਰੋਗੇਸ਼ਨ ਕਰ ਰਹੇ ਆ ਜੇ ਉਹਦੇ ਹਸਬੰਦ ਦੀ ਵੀ ਗੱਲਬਾਤ ਸਾਹਮਣੇ ਆਊਗੀ ਤਾਂ ਉਸ ਸੈਕਸ਼ਨ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਕਾਨੂੰਨੀ ਕਾਰਵਾਈ ਕਰਾਂਗੇ ਪਰਤਾਲ ਕੀਤੀ ਜਾਵੇਗੀ ਕਿ ਜਿਹੜਾ ਸਰਕਾਰੀ ਨੰਬਰ ਹੈ ਉਸ ਤੋਂ ਕਿੱਲੇ ਵਾਲੀ ਨੂੰ ਕਾਲ ਹੋਤੀ ਹੈ ਬਿਲਕੁਲ ਬਿਲਕੁਲ ਸਾਰੇ ਅੰਗਲ ਦੇ ਅ ਕਿ ਇਹਨੇ ਕਿਸ-ਕਿਸ ਮੀਡੀਅਮ ਰਾਈ ਜਿਹੜਾ ਹੈਗਾ ਆਪਸ ਦੇ ਵਿੱਚ ਇਹਨਾਂ ਨੇ ਕਨੈਕਸ਼ਨ ਕੀਤਾ ਕਮਿਊਨੀਕੇਸ਼ਨ ਕੀਤਾ ਕਲੀ ਮੁਲਾਕਾਤ ਰਹੀ ਇਹਨਾਂ ਨੇ ਆਪਸ ਦੇ ਵਿੱਚ ਇਨਫੋਰਮੇਸ਼ਨ ਸ਼ੇਅਰ ਕੀਤੀ ਕਿ ਉੱਥੇ ਜਾ ਕੇ ਕਿ ਜਿਹੜੀ ਕਾਲ ਰਾਈ ਜਿਹੜੀ ਹੈਗੀ ਇਹਨਾਂ ਨੇ ਆਪਸ ਦੇ ਵਿੱਚ ਕਮਿਊਨੀਕੇਸ਼ਨ ਕੀਤਾ ਉਹ ਸਾਰੇ ਅੰਗਲੋਂ ਦੇ ਅਸੀਂ ਜਾਂਚ ਕਰਾਂਗੇ ਟੋਟਲ ਕਿੰਨੀ ਕੁਆਂਟੀਟੀ ਹੈ ਅੱਜ ਵੀ ਬੜੀ ਆਪਾਂ ਅੱਜ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਕੋਲੋਂ ਇਹ 505 ਗ੍ਰਾਮ ਹੈਰਵਨ ਹੈਗੀ ਹੈ ਅੱਜ ਜੋ ਕਿ ਸਾਡੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਇਹ ਰਿਕਵਰ ਹੋਈ ਹੈ ਤੇ ਇਸ ਦੇ ਵਿੱਚ ਨਾਲ ਮੈਂ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਮੇਨ ਫੋਕਸ ਸਾਡਾ ਸੀਗਾ ਕਿਉਂਕਿ ਸੰਤਪੁਰਾ ਰੋਡ ਦੇ ਉੱਪਰੋਂ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਰਹੀਆਂ ਪਿਛਲੇ ਸਮੇਂ ਤੇ ਤੇ ਅਸੀਂ ਕਾਫੀ ਸਮੇਂ ਤੋਂ ਜਿਹੜਾ ਅਸੀਂ ਉਹਦੇ ਵਿੱਚ ਲੱਗੇ ਹੋਏ ਸੀ ਕਿ ਜਦੋਂ ਅਸੀਂ ਪਹਿਲਾਂ ਸਾਡੀ ਜਿਹੜੀ ਰਿਕਵਰੀ ਸੀਗੀਆਂ ਉਹ ਛੋਟੀ ਕੁਆਂਟੀਟੀ ਦੇ ਵਿੱਚ ਰਿਕਵਰੀ ਸੀਗੀਆਂ ਪੈਡਲਸ ਦੀ ਰਿਕਵਰੀਜ਼ ਹੋ ਰਹੀਆਂ ਸੀਗੀਆਂ ਉਹਨਾਂ ਪੈਡਲਸ ਤੋਂ ਹੀ ਅਸੀਂ ਛੋਟੇ-ਛੋਟੇ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਤੋਂ ਆ ਰਹੀ ਸੀ ਕਿ ਕਾ ਫਲਾਣਾ ਬੰਦਾ ਵੀ ਜਿਹੜਾ ਹੈਗਾ ਉਹ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ ਅਸੀਂ ਤੋ ਕੱਲ ਜਦੋਂ ਜਦੋਂ ਇਹ ਆਇਆ ਨਾਕੇ ਨਾਕਾਬੰਦੀ ਦੀ ਜਿਹੜੀ ਇਨਫੋਰਮੇਸ਼ਨ ਸੀਗੀ ਤੋ ਉਸ ਨਾਕਾਬੰਦੀ ਕਰਕੇ ਫਿਰ ਇਹਦੇ ਖਿਲਾਫ ਅਸੀਂ ਜਿਹੜੀ ਹੈਗੀ ਆ ਇਹ ਕਾਰਵਾਈ ਕੀਤੀ ਹੈ 500 ਗ੍ਰਾਮ ਹੈ ਇਹ ਆਪ ਹੀ ਛੋਟੇ ਛੋਟੇ ਵੇਚਦਾ ਸੀ ਕਿਸੇ ਹੋਰ ਨੂੰ ਵੀ ਅੱਗੇ ਸਪਲਾਈ ਕਰਦਾ ਸੀ ਇਹਨੇ ਇਹ ਕੁਝ ਬੰਦੇ ਨੂੰ ਤਾਂ ਆਪ ਸਪਲਾਈ ਕਰਦਾ ਸੀਗਾ ਬਟ ਇਹਨੇ ਛੋਟੇ ਛੋਟੇ ਕਾਫੀ ਬੰਦੇ ਰੱਖੇ ਹੋਏ ਆ ਉੱਥੇ ਕਿਉਂਕਿ ਜਿਹੜੇ ਬੰਦੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਇਹਨੇ ਭਰਮਾਇਆ ਹੋਇਆ ਤਿੰਨ ਚਾਰ ਬੰਦੇ ਦੇ ਨਾਮ ਇਹਨੂੰ ਦੱਸਿਆ ਕਿਉਂਕਿ ਆਪ ਹੀ ਨਸ਼ਾ ਕਰਦੇ ਸੀ ਤੇ ਉਸੇ ਚੀਜ਼ ਦਾ ਲਾਲਚ ਦੇ ਦਿੱਤਾ ਸੀ ਕਿ ਤੁਸੀਂ ਥੋੜੀ ਥੋੜੀ ਸਪਲਾਈ ਕਰ ਦਿਓ ਥੋੜਾ ਬਹੁਤ ਤੁਹਾਨੂੰ ਮੈਂ ਪੀਨ ਨੂੰ ਦੇ ਦੇਵਾਂਗਾ ਸੋ ਇਸ ਤਰ੍ਹਾਂ ਦਾ ਲਾਲਚ ਦੇ ਕੇ ਵੀ ਇਹ ਨਸ਼ੇ ਦੀ ਸਪਲਾਈ ਕੀ ਦਿੰਦਾ ਸੀ ਸਰ ਇਹ ਬੇਸਿਕ ਕੰਮ ਉਸ ਨੂੰ ਕਰਦਾ ਹੈ ਇਹ ਬਿਲਕੁਲ ਬੇਰੁਜ਼ਗਾਰ ਹੈ ਇਹਨੇ ਜਿਹੜਾ ਕੱਲਾ ਹੈ ਦਾ ਸਿਰਫ ਕੰਮ ਜਿਹੜਾ ਹੈ ਨਸ਼ੇ ਦੀ ਸਮਗਲੀਂ ਦਾ ਹੀ ਕੰਮ ਇਹ ਕਰਦਾ ਸੀ ਲੈਗਿਟ ਫੈਮਿਲੀ ਇਹਨੇ ਦੱਸਣ ਮੁਤਾਬਕ ਸੀਗਾ ਕਿ ਇਹਨੂੰ ਬੰਦਾ ਜਿਹੜਾ ਸੀਗਾ ਇਸ਼ੂ ਨੇ ਜਿਹੜਾ ਭੇਜਿਆ ਸੀਗਾ ਬਠੰਡੇ ਇਹਨੂੰ ਸਪਲਾਈ ਕਰਕੇ ਗਿਆ ਇਹ ਬਠਿੰਡੇ ਦੇ ਇਹਨੂੰ ਸਪਲਾਈ ਦੇ ਕੇ ਗਿਆ ਸੀਗਾ ਬਠਿੰਡੇ ਦਾ ਹਾਂ ਜੀ ਨਹੀਂ ਉਹ ਬੰਦੇ ਬਾਰੇ ਇਹ ਨਹੀਂ ਜਾਣਦਾ ਉਸ ਬੰਦੇ ਨੂੰ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਉਹਨੂੰ ਕੰਟੈਕਟ ਪਤਾ ਹੈ ਕਿ ਉਸ ਬੰਦੇ ਨੇ ਭੇਜਿਆ ਸੀ ਸਰ ਇਹ ਆਪ ਵੀ ਕੋਈ ਨਸ਼ਾ ਪਤਾ ਕਰਦਾ ਹੈ ਜੇ ਫਿਲਹਾਲ ਜਿਹੜਾ ਹੈਗਾ ਇਹਦੀ ਮੁੱਢਲੀ ਪੁੱਛਗਿੱਛ ਦੇ ਵਿੱਚ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਬਾਕੀ ਦਾ ਜਿਹੜੇ ਡਾਕ ਟੈਸਟ ਕਰਵਾਵਾਂਗੇ ਜੇ ਡਾਕ ਟੈਸਟ ਦੇ ਵਿੱਚ ਗੱਲ ਸਾਹਮਣੇ ਆਊਗੀ ਤਾਂ ਉਹ ਸੈਕਸ਼ਨ ਨਹੀਂ ਪਤਾ ਕਿ ਦੇਖੋ ਇਹਦੇ ਜਦੋਂ ਅਸੀਂ ਪਹਿਲਾਂ ਫੜਿਆ ਸੀਗਾ ਇਹਦੇ ਦੋ ਤਿੰਨ ਘਰ ਬਣਾਏ ਹੋਏ ਨੇ ਨੇ ਇੱਕ ਪਰਸ਼ਨਾਮ ਨਗਰ ਦੇ ਵਿੱਚ ਇਹਦਾ ਪੱਕਾ ਐਡਰੈਸ ਹੈਗਾ ਪਰੰਤੂ ਇਹਦੇ ਜਨਤਨਗਰ ਦੇ ਵਿੱਚ ਉਹਨੂੰ ਕਿਰਾਇਆ ਦਾ ਜਿਹੜਾ ਘਰ ਲੈ ਕੇ ਉਸ ਟਾਈਮ ਵਾਸਤੇ ਹੋ ਰਿਹਾ ਰਿਹਾ ਬੇਸਿਕਲੀ ਸਰ ਈਜ਼ੀ ਮਨੀ ਲਈ ਕਰ ਰਹੇ ਸੀ ਸਰ ਨਹੀਂ ਜੀ ਦੇਖੋ ਕਮਰਸ਼ਲ ਕੁਆਲਿਟੀ ਦਾ ਮਕਦਮਾ ਈਜ਼ੀ ਮਨੀ ਦੇ ਵਾਸਤੇ ਨਹੀਂ ਹੁੰਦਾ ਇਹ ਤਾਂ ਇੱਕ ਇਹਨੂੰ ਇੱਕ ਸਮਗਲਰ ਦੇ ਤੌਰ ਤੇ ਜਿਹੜਾ ਹੈਗਾ ਸੀਗਾ ਕੰਮ ਕਰ ਰਿਹਾ ਸੀਗਾ ਇਹ ਮਤਲਬ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਸ਼ਹਿਰੋਂ ਲੈ ਰਿਹਾ ਹੈ ਤਾਂ ਇਹ ਤਾਂ ਇੱਕ ਕਮਾਈ ਦਾ ਇੱਕ ਬਿਜ਼ਨਸ ਦੇ ਤੌਰ ਤੇ ਇਹਨੂੰ ਚਲਾ ਰਿਹਾ ਸੀਗਾ ਉਸ ਬੰਦੇ ਨੂੰ ਤ੍ਰਪਤੀਸ਼ ਕਰ ਰਹੇ ਭਾਈ ਦਿੱਤੀ ਜਿਹੜੇ ਬੰਦੇ ਨੇ ਕੁਐਸਟਨ ਪੂਰਤਨਾ ਜੇਲ੍ਹ ਦੇ ਵਿੱਚ ਬੰਦਾ ਹੈ ਇਹਨਾਂ ਨੇ ਕਮਿਊਨੀਕੇਸ਼ਨ ਦਾ ਮੋੜ ਦਾ ਕਿਹੜਾ ਕਿਹੜਾ ਚੈਨਲ ਬਣਾਏ ਸੀਗੇ ਉਹ ਸਾਰੇ ਅਗਲਾਂ ਦੇ ਸੀ ਜਾਂਚ ਕਰਾਂਗੇ ਤਾਂ ਕਿ ਫਰਫਰ ਜਿਹੜਾ ਹੈਗਾ ਇਸ ਨੈਟਵਰਕ ਨੂੰ ਤੋੜਿਆ ਜਾ ਸਕੇ